ਨਹਿਰ ਦੇ ਪਰਲੇ ਪਾਸੇ ਜੋ ਤੁਹਾਨੂੰ ਉਹ ਚਰਖੇ ਤੇ ਉਹ ਰੰਗ ਬਰੰਗਾ ਤੁਹਾਨੂੰ ਸਿਸਟਮ ਦਿਖ ਰਿਹਾ, ਉਹ Punjab ਆ ਤੇ ਇਹ Rajasthan ਆ। ਸਭ ਤੋਂ ਵੱਡੀ ਗੱਲ ਆ, ਮੈਂ ਬਾਈ ਨੂੰ ਕਹੂੰਗਾ ਇਧਰਲੇ ਪਾਸਿਓਂ ਵੀ ਦਿਖਾਉਣ। ਯਾਨੀ ਕਿ ਇਹ ਇੱਕ ਇਹੋ ਜਿਹੀ ਨਹਿਰ ਆ ਜਿਹੜੀ ਦੋ ਸੂਬਿਆਂ ਨੂੰ ਆਪਸ ਦੇ ਵਿੱਚ ਵੰਡਦੀ ਆ। ਨਹਿਰ ਦੇ ਪਰਲੇ ਪਾਸੇ Punjab ਆ ਤੇ ਇੱਧਰ Rajasthan ਆ। ਨਹੀਂ ਵੇਖਿਆ।
ਇਹ ਸਾਡੀ ਜਿਹੜੀ ਬੁਰਜੀ ਹੈ, ਇਹ ਬਿਲਕੁਲ ਜ਼ੀਰੋ ਲਾਈਨ ਦੀ ਬੁਰਜੀ ਹੈ।
ਹਾਂ, ਇਹ ਇੱਧਰ ਪੈਰ Punjab ਆ, ਇਹ Rajasthan, ਇੰਨਾ ਕੁ ਫਰਕ ਆ ਬਸ।
ਹਾਂ, ਆਹ ਪੈਰ Punjab ਦਾ ਹੈ, ਆਹ ਪੈਰ Rajasthan ਦਾ ਹੈ। ਹਾਂ, ਇੰਨਾ ਕੁ ਫਰਕ ਹੈ ਬਸ।
ਆਪਾਂ Punjab ਦੇ ਵਿੱਚ ਆ ਜਿਹੜੇ ਐਂਟਰ ਹੋ ਰਹੇ ਆ।
ਇਹ Punjab ਦੀ ਨਿਸ਼ਾਨੀ ਹੈ ਜੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Mehakdi Saugaat ਦੇ ਨਾਲ ਤੇ ਅੱਜ Rajasthan ਦੇ Punjab ਦੀ ਉਸ ਹੱਦ ਤੇ ਪਹੁੰਚੇ ਆ ਜਿਹੜੀ ਤੁਸੀਂ ਆ ਨਹਿਰ ਦੇਖ ਰਹੇ ਹੋ। ਇਹ ਆਖਿਰ ਕੀ ਕਾਰਨ ਆ ਵੀ 20 ਸਾਲਾਂ ਤੋਂ ਆ ਨਹਿਰ ਹੈ ਜਿਹੜੀ ਉਹ ਬੰਦ ਪਈ ਹੈ। ਤਕਰੀਬਨ 2003 ਚ ਇਸ ਨਹਿਰ ਨੂੰ ਬੰਦ ਕੀਤਾ ਗਿਆ ਸੀ। ਤੇ ਇੱਕ ਸਭ ਤੋਂ ਵੱਡੀ ਜਿਹੜੀ ਖੂਬੀ ਦੀ ਗੱਲ ਆ, ਮੈਂ ਤੁਹਾਨੂੰ ਦੱਸਾਂ ਵੀ ਜੇ ਮੈਂ ਕਹਾਂ ਨਹਿਰ ਦੇ ਪਰਲੇ ਪਾਸੇ ਜੋ ਤੁਹਾਨੂੰ ਉਹ ਚਰਖੇ ਤੇ ਉਹ ਰੰਗ ਬਰੰਗਾ ਤੁਹਾਨੂੰ ਸਿਸਟਮ ਦਿਖ ਰਿਹਾ, ਉਹ Punjab ਆ ਤੇ ਇਹ Rajasthan ਆ। ਸਭ ਤੋਂ ਵੱਡੀ ਗੱਲ ਆ, ਮੈਂ ਬਾਈ ਨੂੰ ਕਹੂੰਗਾ ਇਧਰਲੇ ਪਾਸਿਓਂ ਵੀ ਦਿਖਾਉਣ। ਯਾਨੀ ਕਿ ਇਹ ਇੱਕ ਇਹੋ ਜਿਹੀ ਨਹਿਰ ਆ ਜਿਹੜੀ ਦੋ ਸੂਬਿਆਂ ਨੂੰ ਆਪਸ ਦੇ ਵਿੱਚ ਵੰਡਦੀ ਆ। ਨਹਿਰ ਦੇ ਪਰਲੇ ਪਾਸੇ Punjab ਆ ਤੇ ਇੱਧਰ Rajasthan ਆ। ਤੇ Punjab ਦੀ ਇੱਕ ਇਹੋ ਜਿਹੀ ਸ਼ਖਸੀਅਤ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਨੂੰ Punjab ਦੀ ਧਰਤੀ ਨਾਲ ਇੰਨਾ ਕੁ ਲਗਾਵ ਆ ਵੀ ਜਿਵੇਂ ਹੀ ਆਪਾਂ Punjab 'ਚ ਐਂਟਰੀ ਲਵਾਂਗੇ ਨਾ, ਤਾਂ ਤੁਹਾਨੂੰ ਜਿਹੜਾ ਪੁਰਾਤਨ Punjab ਆ, ਜਿਹੜਾ ਰੰਗਲਾ Punjab ਆ, ਉਹਦੀ ਝਲਕ ਤੁਹਾਨੂੰ ਦਿਸਣ ਨੂੰ ਮਿਲੂਗੀ। ਚਾਹੇ ਚਰਖਿਆਂ ਦੀ ਗੱਲ ਕਰੀਏ, ਚਾਹੇ ਪਿਆਊ ਦੀ ਗੱਲ ਕਰੀਏ। ਯਾਨੀ ਚੁੰਨੀ ਬਾਬਾ ਜੀ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਨੂੰ Punjab ਦੀ ਧਰਤੀ ਨਾਲ ਇੰਨਾ ਕੁ ਲਗਾਵ ਆ ਵੀ ਉਹਨਾਂ ਨੇ Punjab ਦੀ ਹੱਦ ਦੇ ਉੱਤੇ Punjab ਨੂੰ ਪੂਰਾ ਮੋਤੀਆਂ ਵਾਂਗੂ ਪਰੋ ਕੇ ਰੱਖਿਆ। ਤੇ ਆਪਾਂ ਬਾਬਾ ਜੀ ਦਾ ਸਵਾਗਤ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, Mehakdi Saugaat ਦਾ ਧੰਨਵਾਦ ਹੈ ਜੀ।
ਤੇ ਬਾਬਾ ਜੀ, ਇਹਦੇ ਬਾਰੇ ਦੱਸੋ ਆਖਿਰ ਕੀ ਕਾਰਨ ਹੈ ਵੀ ਜਿਹੜੀ ਫੁੱਲ ਸਪੀਡਾਂ ਤੇ ਕੋਈ ਕਿਸੇ ਸਮੇਂ 'ਚ ਵਗਦੀ ਸੀ ਨਹਿਰ ਆ ਤਕਰੀਬਨ 20 ਸਾਲ ਪਹਿਲਾਂ, ਤੇ ਅੱਜ 20 ਸਾਲਾਂ ਤੋਂ ਇਸ ਦੀ ਕਿਸੇ ਨੇ ਸਾਰ ਨਹੀਂ ਲਈ ਆ। ਵੇਖੋ ਤੁਸੀਂ, ਤੇ ਦੋ ਸੂਬਿਆਂ ਨੂੰ ਆਪਸ 'ਚ ਵੰਡਣ ਵਾਲੀ ਇਹ ਨਹਿਰ ਆ, ਤਾਂ ਇਹਦੇ ਬਾਰੇ ਥੋੜਾ ਜਿਹਾ ਦੱਸੋ ਸਾਨੂੰ।
ਹਾਂ, ਇਹ ਇਹ ਨਹਿਰ
ਤੇ ਆਪਾਂ ਨਾਲ ਨਾਲ ਤੁਰਦੇ ਹਾਂ ਤੇ ਤੁਹਾਨੂੰ Punjab ਵਾਲੇ ਪਾਸੇ ਲੈ ਕੇ ਚੱਲਦੇ ਹਾਂ।
ਹਾਂਜੀ, ਇਹ ਨਹਿਰ 1988 ਦੇ ਵਿੱਚ ਬਣਨੀ ਸ਼ੁਰੂ ਹੋਈ ਜੀ।
ਬਣਨੀ ਦਾ ਕਾਰਨ ਕੀ ਸੀ?
ਇਹ ਬਣਨ ਦੀ ਕਾਰਨ ਸੀ ਜਿਹੜੀ ਉਹ ਪਰਾਂ ਗੰਗ ਨਾਲ ਨਹਿਰ ਹੈ, ਉਹਦੀ ਸਟਿੱਪਣੀ ਤਿਆਰ ਕੀਤੀ ਹੈ।
ਠੀਕ ਹੈ,
ਤੇ ਉਹ ਫਿਰ ਜਦੋਂ ਮੁਕੰਮਲ ਹੋ ਗਈ ਤਾਂ ਇਹ 5-4 ਸਾਲ ਲਗਾਤਾਰ ਚੱਲੀ।
ਠੀਕ ਹੈ।
2002-3 ਦੇ ਵਿੱਚ ਇਹ ਬੰਦ ਹੋ ਗਈ, ਉਦੋਂ ਬਾਅਦ ਪਾਣੀ ਨਹੀਂ ਆਇਆ ਇਹਦੇ ਵਿੱਚ।
14-15 ਸਾਲ ਚੱਲੇ ਸੀ।
ਹਾਂਜੀ, ਉਦੋਂ ਬਾਅਦ ਪਾਣੀ ਨਹੀਂ ਆਇਆ ਇਹਦੇ ਵਿੱਚ। ਨਹੀਂ ਆ, ਪਾਣੀ ਤਾਂ 4-5 ਸਾਲ ਹੀ ਆਇਆ।
ਠੀਕ ਹੈ,
ਤੇ ਉਦੋਂ ਦੀ ਫਿਰ ਇਹ ਖਸਤਾ ਹਾਲਤ ਹੋ ਗਈ ਇਹਦੀ, ਇਹ ਬੰਦ ਹੀ ਪਈ ਹੈ।
ਠੀਕ, 20 ਸਾਲ ਦੇ ਤਕਰੀਬਨ ਹੋ ਗਏ ਨੇ।
ਹਾਂਜੀ ਹਾਂਜੀ, ਹਾਂਜੀ।
ਠੀਕ ਆ। ਤੇ ਬਾਬਾ ਜੀ, ਇੱਕ ਚੀਜ਼ ਹੋਰ ਦੱਸੋ।
ਹਾਂਜੀ।
ਇਹਦੇ ਵਿੱਚ ਜਦੋਂ ਪਾਣੀ ਆਉਂਦਾ ਸੀ, ਉਦੋਂ ਕਿੰਨਾ ਕੁ ਪਾਣੀ ਆਉਂਦਾ ਸੀ?
ਹਾਂਜੀ, ਪਾਣੀ ਇਹਦੇ ਵਿੱਚ ਤਾਂ ਜ਼ਿਆਦਾ ਤਾਂ ਨਹੀਂ ਚੱਲਿਆ, 3-4 ਫੁੱਟ ਹੀ ਪਾਣੀ ਚੱਲਦਾ ਰਿਹਾ ਜੀ।
ਆਪਾਂ ਨਾ ਤੁਹਾਨੂੰ ਥੱਲੇ ਚੱਲ ਕੇ ਵੀ ਦਿਖਾਉਂਦੇ ਆ।
ਹਾਂਜੀ, 3-4 ਫੁੱਟ ਹੀ ਚੱਲਦਾ ਰਿਹਾ ਪਾਣੀ।
ਇਹਦੇ ਵਿੱਚ 3-4 ਫੁੱਟ ਹੀ ਚੱਲਦਾ ਸੀ।
ਹਾਂਜੀ, ਜ਼ਿਆਦਾ ਨਹੀਂ ਆਇਆ ਇਹਦੇ ਵਿੱਚ ਪਾਣੀ।
ਠੀਕ ਆ।
ਹਾਂਜੀ,
ਇਹ ਜਦੋਂ ਗੰਗ ਕਨਾਲ ਦੀ ਰਿਪੇਅਰਿੰਗ ਚੱਲਦੀ ਸੀ ਉਦੋਂ?
ਉਦੋਂ ਇਹ ਚੱਲਦੀ ਹੈ, ਜਦੋਂ ਵੀ ਉਹਦੀ ਰਿਪੇਅਰਿੰਗ ਹੋਵੇਗੀ ਫੇਰ ਇਹ ਚੱਲੇਗੀ।
ਤੇ ਆਹ ਚੀਜ਼ਾਂ ਵੀ ਦਿਖਾਓ।
ਆਹ ਚੀਜ਼ਾਂ ਫਿਰ ਅਸੀਂ ਆ ਬਣਾਈ ਇੱਥੇ।
ਹੁਣ ਆਪਾਂ ਇਹ ਨਿਸ਼ਾਨੀਆਂ ਵੀ ਆਪਾਂ Punjab ਦੇ ਵਿੱਚ ਆ ਜਿਹੜੇ ਐਂਟਰ ਹੋ ਰਹੇ ਆ।
ਇਹ Punjab ਦੀ ਨਿਸ਼ਾਨੀ ਹੈ ਜੀ। ਹਾਂਜੀ
ਤੇ ਤੁਹਾਨੂੰ ਥੱਲੋਂ ਵੀ ਲੈ ਕੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਕਿਸ ਹਾਲ ਦੇ ਵਿੱਚ ਆ। ਇਹ ਜਿਹੜੀ ਇਹ ਲਿੰਕ ਨਹਿਰ ਕੱਢੀ ਸੀ ਬਾਬਾ ਜੀ?
ਹਾਂਜੀ, ਇਹ ਲਿੰਕ ਨਹਿਰ ਕੱਢੀ ਜੀ। ਇਹ ਹੈ ਵੈਸੇ ਗੰਗ ਕਨਾਲ ਨਹਿਰ।
ਠੀਕ ਹੈ, ਠੀਕ ਹੈ।
ਹਾਂਜੀ,
ਆਹ ਦਿਖਾਓ।
ਇਹ ਗੰਗ ਕਨਾਲ ਨਹਿਰ ਹੈ ਜੀ।
ਤੇ ਇਹ ਜਿਹੜੀ ਜ਼ਮੀਨ ਵਗੈਰਾ ਸੀ ਬਾਬਾ ਜੀ, ਫਿਰ ਇਹਦਾ ਕੀ
ਇਹ ਜ਼ਮੀਨ Rajasthan ਦੀ ਬੰਦਿਆਂ ਤੋਂ ਮੁੱਲ ਲਈ ਜੀ ਇਹ।
ਸਾਰੀ ਜਿੰਨੀ ਵੀ ਹੈ?
ਹਾਂ, ਸਾਰੀ ਜਿੰਨੀ ਵੀ ਨਹਿਰ ਹੈ ਇਹ Rajasthan ਤੋਂ ਮੁੱਲ ਲਈ ਫਿਰ ਇਹ ਜ਼ਮੀਨ Boarder ਦੀ ਸਰਕਾਰ ਨੇ।
ਠੀਕ ਆ, ਠੀਕ ਆ। ਪਹਿਲਾਂ ਜ਼ਿਆਦਾ ਡੂੰਘੀ ਸੀ ਜਾਂ ਇੰਨੀ ਸੀ?
ਫਿਰ ਨਹੀਂ, ਆ ਇੰਨੀ ਸੀ ਜੀ ਆ।
ਆ 4 ਫੁੱਟ।
ਹਾਂ, ਫਿਰ ਇਹ ਬੰਦ ਹੋ ਗਿਆ ਮੀਂਹ ਨਾਲ, ਫਿਰ ਅਸੀਂ ਟਰੈਕਟਰ ਨਾਲ ਇਹਨੂੰ ਪੁਲ ਨੂੰ ਤਿਆਰ ਕਰਾਇਆ, ਖੁਦਾਈ ਕਰਾਈ।
ਇਹ 1988 ਵੇਲੇ ਦੀਆਂ ਬਣੀਆਂ ਵੀ ਆ।
ਹਾਂ, ਇਹ 1988 ਵੇਲੇ ਦਾ ਇਹ ਪੁਲ ਵੀ ਉਦੋਂ ਦਾ ਹੀ ਬਣਿਆ ਪਿਆ ਜੀ।
ਪੁਲ ਵੀ 1988 ਵੇਲੇ ਦਾ ਹੀ ਆ। ਠੀਕ ਆ।
ਹਾਂਜੀ
ਤੇ ਬਾਬਾ ਜੀ, ਇੱਕ ਚੀਜ਼ ਹੋਰ ਦੱਸੋ, ਇਹਦੀ ਜਿਹੜੀ ਸ਼ੁਰੂਆਤ ਹੈ ਨਹਿਰ ਦੀ, ਹੁਣ ਆਪਾਂ ਤੁਹਾਨੂੰ ਉਸ ਥਾਂ ਤੇ ਲੈ ਕੇ ਚੱਲਦੇ ਹਾਂ, ਨਾਲ ਬਾਬਾ ਜੀ ਨਾਲ ਗੱਲ ਵੀ ਕਰਾਂਗੇ ਜਿਹੜਾ ਬਿਲਕੁਲ ਜ਼ੀਰੋ ਲਾਈਨ ਹੈ।
ਹਾਂਜੀ
ਬਾਬਾ ਜੀ ਤੋਂ ਗੀਤ ਵੀ ਸੁਣਾਂਗੇ ਇੱਕ ਦੋ, ਕਿਉਂਕਿ ਗਾਇਕੀ ਵੀ ਬਹੁਤ ਵਧੀਆ ਕਰਦੇ ਆ ਬਾਬਾ ਜੀ, ਗੀਤਾਂ ਨਾਲ ਜੁੜੇ ਹੋਏ ਆ। ਤੇ ਬਾਬਾ ਜੀ, ਇੱਕ ਚੀਜ਼ ਹੋਰ ਦੱਸੋ, ਇਹ ਨਿਕਲਦੀ, ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਨਹਿਰ ਦੀ?
ਹਾਂਜੀ, ਇਹ ਇੱਧਰ ਲੋਹਗੜ੍ਹ ਤੋਂ ਨਿਕਲਦੀ ਹੈ ਤੇ ਸਾਧੂ ਵਾਲੇ ਹੈੱਡ ਜਾ ਕੇ ਪਹੁੰਚਦੀ ਹੈ ਜੀ।
ਇਹ ਤਕਰੀਬਨ ਜੇ ਇਹਦੀ ਮੰਨੀਏ ਕਿੰਨੇ ਕੁ ਕਿਲੋਮੀਟਰ ਹੈ
ਹਾਂ, ਇਹਦੀ ਮੰਨੋ ਤੁਸੀਂ 20 ਕਿਲੋਮੀਟਰ ਮੰਨੋ ਜੀ।
ਪੂਰਾ?
ਹਾਂ, 20-25 ਕਿਲੋਮੀਟਰ ਮੰਨੋ।
ਠੀਕ ਆ, 20-25 ਕਿਲੋਮੀਟਰ ਆ।
ਹਾਂਜੀ ਹਾਂਜੀ,
ਤੇ ਹੁਣ ਅੱਗੇ ਵਾਸਤੇ ਇਹਦਾ ਕੋਈ ਹੈ?
ਅੱਗੇ ਇਹਦਾ ਕੁਛ ਨਹੀਂ ਹੈ, ਜਦੋਂ ਕੋਈ ਸਰਕਾਰਾਂ ਦਾ ਮੂਡ ਬਣੂਗਾ ਫਿਰ ਪਾਣੀ ਆਊਗਾ, ਬਾਕੀ ਪਾਣੀ ਆਂਦਾ ਨਹੀਂ।
ਕਿਉਂਕਿ ਆਰਜੀ ਤੌਰ ਤੇ ਗੱਡੀ ਸੀ।
ਆਰਜੀ ਤੌਰ ਤੇ ਗੱਡੀ ਵੀ ਹੈ।
ਠੀਕ ਆ।
ਹਾਂਜੀ, ਇਹ ਫਿਰ ਅਸੀਂ ਪਿਊ ਬਣਾਈ ਇੱਥੇ, ਆਹ ਬੋਰਡ ਲਾਇਆ, ਮੁਲਾਜ਼ਮ ਆਉਂਦੇ ਇੱਥੇ Punjab ਦੇ, Rajasthan ਦੇ।
ਤੇ ਪਹਿਲਾਂ ਵੀ ਆਪਾਂ ਬਾਬਾ ਜੀ ਕੋਲ ਆਏ ਸੀ। ਤੇ ਇੱਕ ਚੀਜ਼ ਹੋਰ ਮੈਂ ਦੱਸ ਦਿਆਂ ਵੀ ਆਪਾਂ Rajasthan ਟੂਰ ਤੇ ਨਿਕਲਾਂਗੇ ਤੇ ਮੈਂ ਕਿਹਾ ਆਪਾਂ ਬਿਲਕੁਲ ਹੱਦ ਤੋਂ ਹੀ ਸ਼ੁਰੂ ਕਰਦੇ ਹਾਂ। ਇਹ ਹੱਦ ਆ, ਯਾਨੀ ਉਹ Rajasthan ਆ, ਇਹ Punjab ਆ। ਤੇ ਐਗਜ਼ੈਕਟ ਜਿਹੜਾ ਜ਼ੀਰੋ ਪੁਆਇੰਟ ਆ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਆ ਇੰਨੇ ਇੰਨੇ।
Rajasthan 'ਚ ਪਹਿਲਾਂ ਪਿੰਡ ਪਤਲੀ ਆਉਂਦਾ
ਹਾਂ, ਪਹਿਲਾ ਪਿੰਡ ਪਤਲੀ ਹੈ Rajasthan ਦਾ, ਆ ਇੱਧਰ ਪਿੰਡ ਹੈ ਸ਼ੇਰੇ ਵਾਲਾ ਪਿੰਡ, Punjab ਦਾ ਪਿੰਡ ਹੈ।
ਤੇ Punjab ਦਾ ਸ਼ੇਰ, ਤੇ ਆਪਾਂ ਜ਼ੀਰੋ ਪੁਆਇੰਟ।
ਆ ਜਿਹੜੀ ਬੁਰਜੀ ਹੈ ਸਾਡੀ, ਇਹ ਜ਼ੀਰੋ ਲਾਈਨ ਦੀ ਬੁਰਜੀ ਹੈ।
ਠੀਕ ਆ। ਇਹ ਹੋਰ ਦਿਖਾ ਦਈਏ, ਪਹਿਲਾਂ ਤੁਹਾਨੂੰ ਦਿਖਾਇਆ ਸੀ, ਦੁਬਾਰਾ ਦਿਖਾਉਂਦੇ ਆ ਜਿਨ੍ਹਾਂ ਨੇ ਨਹੀਂ ਵੇਖਿਆ।
ਹਾਂ, ਇਹ ਸਾਡੀ ਜਿਹੜੀ ਬੁਰਜੀ ਹੈ ਇਹ ਬਿਲਕੁਲ ਜ਼ੀਰੋ ਲਾਈਨ ਦੀ ਬੁਰਜੀ ਹੈ।
ਹਾਂ, ਇਹ ਇੱਧਰ ਪੈਰ Punjab ਆ, ਇਹ Rajasthan.
ਹਾਂ, ਆਹ ਪੈਰ Punjab ਦਾ ਹੈ, ਆਹ ਪੈਰ Rajasthan ਦਾ ਹੈ।
ਇੰਨਾ ਕੁ ਫਰਕ ਹੈ ਬਸ।
ਹਾਂ, ਇੰਨਾ ਕੁ ਫਰਕ ਹੈ ਬਸ।
ਤੇ ਬਾਬਾ ਜੀ, ਇੱਕ ਚੀਜ਼ ਹੋਰ ਦੱਸੋ ਮੈਨੂੰ, ਜਦੋਂ ਆਪਾਂ ਅੱਗੇ ਵੀਡੀਓ ਕਰੀ ਸੀ ਉਦੋਂ ਵੀ ਦੱਸਿਆ ਸੀ ਜਿਵੇਂ ਆਹ ਜ਼ੀਰੋ ਪੁਆਇੰਟ ਆ, ਜਿਵੇਂ ਇਹ Rajasthan ਚ ਆ ਗਿਆ, ਹੁਣ Punjab Rajasthan ਦੋਨਾਂ 'ਚ ਪੈਰ ਹੈ।
ਹਾਂ, ਹਾਂ,
ਅੱਗੇ ਫਿਰ ਖੇਤਾਂ 'ਚ ਕੀ ਸਿਸਟਮ ਰਹਿੰਦਾ?
ਅੱਗੇ ਆ ਪਰ ਵਿਹਲੀ ਪਈ ਹੈ ਜੀ, ਇਹਦੀ ਕੋਈ ਵੈਰੀਫਾਈ ਤਾਂ ਇਹਦੀ ਹੋਈ ਨਹੀਂ।
ਹੂੰ।
ਵਿਹਲੀ ਪਈ ਹੈ, ਵਿਹਲੀ ਪਈ ਦੇ ਵਿੱਚ ਕਿਸੇ ਨੇ ਬੀਜ ਲਿਆ, ਕਿਸੇ ਨੇ ਨਹੀਂ ਬੀਜਿਆ।
ਠੀਕ ਹੈ।
ਐਵੇਂ ਹੀ ਵਿਹਲੀ ਪਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਆਪਾਂ ਉਧਰ ਚੱਲਦੇ ਹਾਂ ਚਰਖੇ।
ਮੱਛੀ ਮੋਟਰ ਲਾਤੀ, ਪਾਣੀ ਨਹੀਂ ਸੀਗਾ ਉਧਰ, ਪਸ਼ੂਆਂ ਨੂੰ ਪਿਆ ਦਿੰਨੇ ਆ।
ਠੀਕ ਹੈ।
ਉਧਰ ਛੱਪੜ ਬਣਾਇਆ ਹੈ, ਆਹ ਮੱਛੀ ਮੋਟਰ ਲੱਗੀ ਹੈ ਜੀ।
ਤੇ ਬਾਬਾ ਜੀ, ਜਦੋਂ ਆਪਾਂ ਪਹਿਲਾਂ ਵੀਡੀਓ ਕਰੀ ਸੀ, ਉਦੋਂ ਤੁਹਾਡਾ ਗਾਣਾ ਇੱਕ ਬੱਕਰੀਆਂ ਵਾਲਾ ਬੜਾ ਮਸ਼ਹੂਰ ਹੋਇਆ ਸੀ।
ਹਾਂਜੀ, ਹਾਂਜੀ।
ਤੇ ਆਪਾਂ ਇੱਕ ਉਹ ਗੀਤ ਜ਼ਰੂਰ ਆਪਾਂ
ਬਿਲਕੁਲ ਸੁਣਾਵਾਂਗੇ ਜੀ, ਬਿਲਕੁਲ ਸੁਣਾਵਾਂਗੇ। ਉਹ ਬਾਈ Nahar ਸਿੰਘ ਦਾ ਗੀਤ ਹੈਗਾ, ਉਹ ਜ਼ਰੂਰ ਉਹਦੇ ਦੋ ਲਾਈਨ ਤੁਹਾਨੂੰ ਸੁਣਾਵਾਂਗੇ।
ਬਿਲਕੁਲ, ਆਉਣ ਦਿਓ।
ਉਹ ਸਾਡੇ ਬਾਹਰ ਮੂਹਰੇ ਲੱਗੇ ਹਾਏ ਬੋਰਡ ਨੀ, ਪੱਤੇ ਪਾ ਦੇ ਬੱਕਰੀਆਂ ਨੂੰ ਤੋੜ ਤੋੜ ਨੀ, ਦੇ ਤੂੰ ਲਾਂਗੀ ਲਾ ਮਿੱਤਰਾ, ਸਾਡੇ ਬਾਰ 'ਚ ਬੱਕਰੀਆਂ ਰੋਕ ਦੇਵੇ, ਪੀ ਕੇ ਜਾਈ ਚਾਹ ਮਿੱਤਰਾ। ਚਾਹ ਪੀਆਂਗੇ ਰੱਖ ਬਿੱਲੋ ਧੀਰ ਨੀ, ਐਵੇਂ ਬਣਨਾ ਸਿਆਲਾਂ ਵਾਲੀ ਹੀਰ ਨੀ, ਘਰੇ ਗਏ ਨੂੰ ਲੜੂਗਾ ਵੱਡਾ ਵੀਰ ਨੀ, ਦੇਊਗਾ ਆਲਾ ਬੱਲੀਏ, ਉਹ ਲੈ ਜੂ ਚੱਕ ਕੇ ਮੇਮਣਾ 1000 ਦਾ ਵੀ ਮਹਿੰਗੀ ਪੈ ਜੂ ਚਾਹ ਬੱਲੀਏ।
ਕਿਆ ਬਾਤ ਹੈ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ Punjab 'ਚ ਪੈਰ ਪੁੱਟਦੇ ਹੀ ਜਿਹੜੇ ਰੰਗਲੇ Punjab ਦੀ ਝਲਕ ਹੈ ਉਹ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਤੇ ਉਹ Rajasthan ਹੈ, ਇਹ ਆਪਾਂ Punjab 'ਚ ਖੜੇ ਆ।
ਆਹ ਸੁੰਨਾ ਪਸ਼ੂ ਪਾਣੀ ਪੀਂਦੇ ਆ, ਮੱਛੀ ਮੋਟਰ ਨਾਲ ਅਸੀਂ ਪਾ ਦਿੰਨੇ ਆ।
ਠੀਕ ਹੈ।
ਇੱਥੇ ਪਾਣੀ ਦੀ ਬੜੀ ਘਾਟ ਹੈ।
ਕਿਆ ਬਾਤ।
ਮੁਲਾਜ਼ਮ ਆਉਂਦੇ ਆ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਫਿਰ ਅਸੀਂ ਸਾਰਾ ਜੁਗਾੜਾ ਮੁਲਾਜ਼ਮਾਂ ਵਾਸਤੇ ਬਣਾਇਆ ਹੈ।
ਠੀਕ ਹੈ।
ਰਾਈ ਪਾਈ ਕੋਈ ਰੁਕ ਜੇ, ਆ ਪੇੜ ਪੌਦੇ ਵੀ ਤਿਆਰ ਕੀਤੇ ਹੈ।
ਜੋ ਲੋਕ ਵੇਖ ਰਹੇ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਹਾਂ, ਹਰ ਬੰਦਾ ਇੱਕ ਪੇੜ ਲਾਵੇ ਜਿੱਥੇ ਲੋੜ ਹੈ।
ਠੀਕ ਹੈ।
ਹਾਂ, ਪੇੜ ਜ਼ਰੂਰ ਲਾਵੇ ਬੰਦਾ।
ਠੀਕ ਹੈ, ਕਿਆ ਬਾਤ ਹੈ। ਤੇ ਇੱਕ ਹੋਰ ਛੋਟੀ ਜਿਹੀ ਰਿਕੁਐਸਟ ਮੇਰੀ ਇਹ ਵੀ ਆ ਵੀ ਜਿਹੜੇ ਲੋਕ ਫੇਸਬੁੱਕ ਤੇ ਸਾਡੇ ਨਾਲ ਜੁੜੇ ਆ ਤੇ ਉਹ YouTube ਤੇ ਵੀ ਸਾਡਾ ਚੈਨਲ Mehakdi Saugaat ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਬਾਈ ਨੇ ਉਪਰਾਲਾ ਕਰਿਆ। ਤੇ ਇੱਕ ਚੀਜ਼ ਹੋਰ ਦੱਸ ਦਿਆਂ ਮੈਂ ਬਈ ਬਾਬਾ ਜੀ ਕੋਲੇ ਆ ਜਿਹੜੀ ਉਹ ਰੌਣਕ ਇੱਥੇ ਲੱਗੀ ਰਹਿੰਦੀ ਆ ਪੁਲ ਦੇ ਉੱਤੇ, ਤੇ ਉਹ ਸਾਹਮਣੇ ਵੇਖੋ
ਕਿੰਨੇ ਬੰਦੇ ਇੱਥੇ ਅੱਗ ਸੇਕ ਰਹੇ ਆ, ਚਾਹ ਪਾਣੀ ਦੀ ਸੇਵਾ।
ਹੱਥ ਸੇਕ ਰਹੇ ਆ, ਚਾਹ ਪਾਣੀ ਦੀ ਸੇਵਾ ਹਰ ਟਾਈਮ ਚੱਲਦੀ ਰਹਿੰਦੀ ਹੈ। ਤੇ ਬਾਬਾ ਜੀ ਤੋਂ ਇੱਕ ਗਾਣਾ ਹੋਰ ਉੱਥੇ ਬਹਿ ਕੇ ਸੁਣਾਂਗੇ, ਫਿਰ ਉਸ ਤੋਂ ਬਾਅਦ ਇਜਾਜ਼ਤ ਲਵਾਂਗੇ।
ਇਹ ਇੱਧਰ ਹੋ ਜਾਓ। ਆਹ ਮੁੰਡੇ ਕੋਲੇ, ਸਾਡੇ ਕੋਲੇ ਫੋਰਡ ਟਰੈਕਟਰ ਹੈ। ਤੇ ਇਹ ਮੇਰੇ ਕਹਿਣ ਤੇ ਹੀ ਲਿਆ ਸੀ ਫੋਰਡ।
ਠੀਕ ਹੈ।
ਤੇ ਫੋਰਡ ਦਾ ਇਹਨੂੰ ਸ਼ੌਂਕ ਬਹੁਤ ਸੀ। ਤੇ ਇਹਨੇ ਫਿਰ ਮੈਨੂੰ ਕਿਹਾ, ਬਾਬਾ ਤੁਸੀਂ ਇੱਕ ਫੋਰਡ ਦਾ ਗੀਤ ਸੁਣਾਓ।
ਚੱਲ ਰਿਹਾ।
ਕਹਿੰਦਾ ਇੱਕ ਫੋਰਡ ਦਾ ਗੀਤ ਸੁਣਾਓ ਇੱਕ।
ਠੀਕ ਹੈ।
ਤੇ ਅਵਤਾਰ ਚਮਕ ਜੀ ਦਾ ਗਾਇਆ ਹੋਇਆ ਗੀਤ, ਬਹੁਤ ਸੋਹਣਾ ਗੀਤ ਹੈ ਉਹ।
ਆਉਣ ਦਿਓ ਜੀ।
ਹਾਂਜੀ। ਹੋ ਬਿੱਲੋ ਜੱਟ ਨੇ ਲਿਆਂਦਾ ਨਵਾਂ ਫੋਰਡ ਨੀ, ਦਿੱਤਾ ਟਾਹਲੀਆਂ ਵਾਲੇ ਪੱਟਿਆਂ 'ਚ ਜੋੜ ਨੀ। ਬਿੱਲੋ ਜੱਟ ਨੇ ਲਿਆਂਦਾ ਨਵਾਂ ਫੋਰਡ ਨੀ, ਦਿੱਤਾ ਟਾਹਲੀਆਂ ਵਾਲੇ ਪੱਟਿਆਂ 'ਚ ਜੋੜ ਨੀ, ਖਵਾ ਕੇ ਟੋਰੀ ਖੰਡ ਜੱਟੀਏ। ਜੱਟ 3600 ਲਿਆ ਹੈ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਉਹ ਲੱਡੂ ਵੀ ਅਸੀਂ ਲੈ ਕੇ ਆਏ ਹਾਂ ਫੋਰਡ ਦੇ ਉਹ।
ਕਿਆ ਬਾਤ ਹੈ।
ਬੈਠੀ ਖੁੱਸਿਆਂ 'ਚ ਫੁੱਲੀ ਨਾ ਸਮਾਉਂਦੀ ਸੀ, ਬੈਠੀ ਚੌਂਕਿਆਂ 'ਚ ਸਬਜ਼ੀ ਬਣਾਉਂਦੀ ਸੀ, ਖੰਡ ਵਾਂਗੂ ਮੈਂ ਘੁੱਲ ਗਈ। ਜਦੋਂ ਸੁਣਿਆ ਫਕਾਰਾ ਨੀਲੇ ਫੋੜ ਦਾ, ਮੈਂ ਦਾਲ ਵਿੱਚ ਲੂਣ ਭੁੱਲ ਗਈ। ਸੁਣਿਆ ਫਕਾਰਾ ਨੀਲੇ ਫੋੜ ਦਾ, ਮੈਂ ਦਾਲ ਵਿੱਚ ਲੂਣ ਭੁੱਲ ਗਈ।
ਕਿਆ ਬਾਤ ਹੈ।
ਉਹ ਸਿੱਧਾ ਛੱਡਿਆ ਕਰੂੰਗਾ ਜਾਊ ਖੇਤ ਨੂੰ, ਨੀ ਹੁਣ ਵੇਖੀਂ ਧੂੜ ਪੱਟਦਾ। ਵੱਡੇ ਆਦਮੀ ਕਰਨ ਧੌਣਾਂ ਨੀਵੀਆਂ, ਨੀ ਹੁਣ ਪੂਰਾ ਰੋਅਬ ਜੱਟ ਦਾ। ਕੱਲ੍ਹ ਵੱਢ ਕੇ ਸੁਹਾਗਾ ਮੈਂ ਬਣਾ ਲਿਆ, ਕੱਲ੍ਹ ਵੱਢ ਕੇ ਸੁਹਾਗਾ ਮੈਂ ਬਣਾ ਲਿਆ, ਨੀ ਰੋਹੀ ਵਾਲਾ ਜੰਡ ਜੱਟੀਏ। ਜੱਟ 3600 ਲਿਆਇਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ।
ਠੀਕ ਹੈ। ਤੇ ਆਹ ਚਰਖੇ ਚੁਰਖੇ ਵਾਹਵਾ ਲਾਏ ਆ।
ਹਾਂ, ਇਹ ਚਰਖੇ ਚੁਰਖੇ ਸਾਡਾ Punjabi ਸੱਭਿਆਚਾਰ ਹੈ ਇਹ। ਅਸੀਂ ਊੜਾ ਆੜਾ ਵੀ ਦਿਖਾਵਾਂਗੇ, ਲਾਲਟੈਨਾਂ ਵੀ ਲਿਆ ਰੱਖੀਆਂ, ਕਈ ਚੀਜ਼ਾਂ ਲਿਆ ਰੱਖੀਆਂ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਦਿਖਾਵਾਂਗੇ, ਊੜਾ ਆੜਾ ਸਿਖਾਵਾਂਗੇ।
ਪੂਰੇ
Punjabi ਸੱਭਿਆਚਾਰ, ਹਾਂ, Punjabi ਸੱਭਿਆਚਾਰ ਸਾਰੀ ਚੀਜ਼ਾਂ ਦਿਖਾਵਾਂਗੇ।
ਠੀਕ।
ਪੁਰਾਣੇ ਪੈਸੇ ਹੁੰਦੇ ਸੀ, ਉਹ ਵੀ ਦਿਖਾਵਾਂਗੇ।
ਠੀਕ।
ਸਾਰਾ ਚੀਜ਼ ਦਿਖਾਵਾਂਗੇ ਅਸੀਂ।
ਯਾਨੀ ਸਾਰਾ ਕੁਝ ਇੱਥੇ
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਠੀਕ। ਤੇ ਦੋਸਤੋ, ਇਹ ਸੀ Punjab Rajasthan ਦੇ
ਲਿੰਕ ਨਹਿਰ ਪਤਲੀ ਅਤੇ ਛੇੜੇ ਵਾਲੇ ਦੇ ਵਿਚਾਲੇ।
ਵਿਚਾਲੇ itihas.
ਹਾਂਜੀ।
ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।